ਲਓ ਜੀ ਮਿੱਤਰੋ, ਇਹ ਨੇ ਆਪਣੇ ਸਭ ਤੋਂ ਵੱਡੇ ਚੂਚੇ। ਆ ਸਾਰੇ ਵੱਡੇ ਚੂਚੇ ਨੇ, ਫੀਡ ਇਹਨਾਂ ਨੂੰ ਪਾਈ ਹੋਈ ਹੈ, ਪੂਰੇ ਐਕਟਿਵ ਨੇ ਸਾਰੇ, ਫੀਡ ਵੀ ਖਾ ਰਹੇ ਆ, ਵਧੀਆ ਘੁੰਮ ਰਹੇ ਆ, ਠੀਕ ਹੈ ਸਾਰੇ ਟੋਟਲ। ਆ ਆਪਣਾ ਟੌਮ ਐਂਡ ਜੈਰੀ ਬੱਚੇ, ਬਾਕੀ ਸਾਰੇ ਠੀਕ ਹੈ। ਆ ਸਾਰੇ ਛੋਟੇ ਚੂਚੇ ਜਿਹੜੇ ਪਹਿਲਾਂ ਛੋਟੇ ਸੀਗੇ, ਹੁਣ ਤਾਂ ਕਾਫੀ ਵੱਡੇ ਹੋ ਗਏ। ਫੀਡ ਫੂਡ ਪਾਈ ਹੋਈ ਹੈ ਇਹਨਾਂ ਨੂੰ, ਡੇਲੀ ਰੋਜ਼ ਫੀਡ ਪਾਉਂਦੇ ਆ। ਆ ਵੇਖੋ, ਹੁਣ ਵੀ ਪਾਈ ਹੋਈ ਹੈ। ਬਾਕੀ ਸਾਰੇ ਠੀਕ ਠਾਕ ਨੇ ਮਿੱਤਰੋ। ਆ ਫਿਰਦੇ ਆ ਹੁਣ ਬਾਹਰ, ਕੁਛ ਇੱਧਰ ਫਿਰਦੇ, ਇਹ ਵੀ ਸਾਰੇ ਠੀਕ ਠਾਕ ਨੇ। ਇਹ ਨੇ ਆਪਣੇ ਸਭ ਤੋਂ ਵੱਡੇ ਮੁਰਗੇ, ਸਾਰੇ ਵੱਡੇ ਮੁਰਗੇ ਤੇ ਵੱਡੀਆਂ ਮੁਰਗੀਆਂ, ਇਹ ਵੀ ਸਾਰੇ ਠੀਕ ਠਾਕ ਨੇ। ਇੱਕ ਢਿੱਲੀ ਹੈਗੀ ਸੀ ਮੁਰਗੀ ਇਹਨਾਂ ਚੋਂ, ਆ ਜਿਹੜੀ ਬਲੈਕ ਜੀ ਪਿੱਛੇ ਫਿਰਦੀ ਹੈ, ਇਹ ਵੀ ਹੁਣ ਠੀਕ ਹੈ, ਦਵਾਈ ਦਵੂਈ ਦਿੱਤੀ ਸੀ ਇਹਨੂੰ। ਬਾਕੀ ਸਾਰੇ ਠੀਕ ਠਾਕ ਨੇ। ਕੋ ਆਪਣਾ ਵੱਡਾ ਮੁਰਗਾ ਆ, ਆਪਣਾ ਅਸੀਲ ਮੁਰਗਾ। ਬਾਕੀ ਸਾਰੇ ਠੀਕ ਨੇ ਮਿੱਤਰੋ, ਸਾਰੇ ਓਕੇ ਦੀ ਰਿਪੋਰਟ ਹੈ ਸਾਰੇ। ਇਹ ਮਿੱਤਰੋ ਆਪਣਾ ਸਭ ਤੋਂ ਛੋਟੇ ਚੂਚੇ, ਇਹ ਵੀ ਸਾਰੇ ਠੀਕ ਠਾਕ ਨੇ, ਵਧੀਆ ਫੀਡ ਖਾ ਰਹੇ ਆ। ਆ ਇੱਕ ਸਵੇਰੇ ਵੇਖਿਆ ਸੀ ਤਾਂ ਆ ਇੱਕ ਚੂਚਾ ਮਰ ਗਿਆ ਆਪਣਾ। ਰਾਤੀ ਦਵਾਈ ਪਾਣੀ ਤਾਂ ਦਿੱਤਾ ਸੀ ਇਹਨੂੰ, ਪਰ ਇਹ ਨਹੀਂ ਬਚਿਆ। ਇਹ ਤਾਂ ਕਰ ਗਿਆ ਚੜ੍ਹਾਈ ਮਿੱਤਰੋ, ਇਹ ਨਹੀਂ ਬਚ ਪਾਇਆ। ਬਾਕੀ ਠੀਕ ਹੈ ਮਿੱਤਰੋ, ਸਾਰੇ ਸਾਰੇ ਪੂਰੇ ਵਧੀਆ ਐਕਟਿਵ ਹੈ, ਦਾਣਾ ਪਾਣੀ ਖਾ ਰਹੇ ਆ, ਪਾਣੀ ਪੀ ਰਹੇ ਆ, ਬਾਕੀ ਸਾਰੇ ਠੀਕ ਹੈ। ਆ ਵੀ ਜਿਹੜੇ ਛੋਟੇ ਆਪਾਂ 25 ਚੂਚੇ ਲੈ ਕੇ ਆਏ ਸੀਗੇ, ਆ ਵੀ ਠੀਕ ਹੈ ਮਿੱਤਰੋ ਜਮਾ। ਇੱਧਰ ਵੀ ਠੀਕ ਹੈ ਸਾਰੇ। ਇਹ ਜਿਹੜੇ ਆਪਾਂ ਸਭ ਤੋਂ ਛੋਟੇ ਚੂਚੇ ਜਿਹੜੇ ਆਪਾਂ ਅੱਜ ਤੋਂ 4-5 ਦਿਨ ਪਹਿਲਾਂ ਲੈ ਕੇ ਆਏ ਸੀਗੇ, ਇਹ ਵੀ ਸਾਰੇ ਠੀਕ ਹੈ ਮਿੱਤਰੋ। ਹੁਣ ਇਹਦੇ 'ਚ ਵੀ ਆਪਾਂ ਅੱਡ ਕਰਾਂਗੇ, ਜਿਹੜੇ ਵੱਡੇ ਚੂਚੇ ਹੈ ਉਹ ਸਾਰੇ ਅੱਡ ਕਰ ਦਾਂਗੇ, ਕਿਉਂਕਿ ਉੱਧਰ ਉਹ ਚੂਚੇ ਆਪਾਂ ਜਿਹੜੇ ਵੱਡੇ ਹੋ ਗਏ, ਜਿਹੜੇ ਬਾਹਰ ਤੁਹਾਨੂੰ ਵਿਖਾਏ ਸੀਗੇ, ਉਹ ਆਪਾਂ ਵੇਚਣੇ ਆ, ਕਿਉਂਕਿ ਕਿਸੇ ਭਰਾ ਨੇ ਲੈ ਕੇ ਜਾਣੇ ਆ ਤੇ ਉਹ ਆਪਾਂ ਵੇਚ ਦਾਂਗੇ ਅੱਜ ਜਾਂ ਸਵੇਰ ਦੇ ਵਿੱਚ। ਤੇ ਫਿਰ ਜਿਹੜੇ ਇਹਨਾਂ 'ਚੋਂ ਵੱਡੇ ਚੂਚੇ ਉਹ ਆਪਾਂ ਅੱਡ ਕਰ ਦਾਂਗੇ ਤੇ ਛੋਟੇ ਚੂਚੇ ਦੇ ਵਿੱਚ ਹੀ ਰਹਿਣ ਦਾਂਗੇ, ਕਿਉਂਕਿ ਆਪਾਂ ਹੋਰ ਚੂਚੇ ਲੈ ਕੇ ਆਉਣੇ ਆ 2-4 ਦਿਨਾਂ ਤੱਕ। ਇਹਨਾਂ ਨੂੰ ਅੱਡ ਕਰਕੇ ਇਹਨਾਂ ਜਿਹੜੇ ਛੋਟੇ ਚੂਚੇ ਉਹ ਆਪਾਂ ਇੱਥੇ ਰਹਿਣ ਦਾਂਗੇ ਤੇ ਜਿਹੜੇ ਵੱਡੇ ਚੂਚੇ ਆ ਉਹ ਆਪਾਂ ਅੱਡ ਕਰ ਦਾਂਗੇ ਸਾਰੇ, ਉਹ ਉੱਧਰ ਲੈ ਜਾਵਾਂਗੇ, ਫਿਰ ਵੱਡੇ ਮੁਰਗੀਆਂ ਦੇ ਵਿੱਚ ਛੱਡ ਦਾਂਗੇ ਉਹਨਾਂ ਨੂੰ। ਬਾਕੀ ਇਹ ਵੀ ਸਾਰੇ ਠੀਕ ਠਾਕ ਹੈ ਲਗਭਗ। ਭੈਣ ਜੀ। ਮਿੱਤਰੋ, ਇਹ ਹੈ ਆਪਣਾ ਵੱਡੇ ਕਬੂਤਰਾਂ ਦਾ ਖੁੱਡਾ, ਇਹ ਵੀ ਤੁਹਾਨੂੰ ਦਿਖਾਉਂਦੇ ਆ। ਇਹਦੇ ਵਿੱਚੋਂ ਆਪਾਂ ਇੱਕ ਕਬੂਤਰ ਅੱਜ ਉਡਾਇਆ ਹੋਇਆ, ਬਾਕੀ ਸਾਰੇ ਠੀਕ ਠਾਕ ਨੇ ਮਿੱਤਰੋ। ਦਾਣੇ ਇਹਨਾਂ ਨੂੰ ਠਹਿਰ ਕੇ ਪਾਵਾਂਗੇ, ਕਿਉਂਕਿ ਕਬੂਤਰ ਉਡਾਏ ਹੋਏ ਆ, ਇਸ ਕਰਕੇ ਇਹਨਾਂ ਨੂੰ ਇਕੱਠੇ ਹੀ ਪਾਵਾਂਗੇ ਦਾਣੇ। ਬਾਕੀ ਠੀਕ ਠਾਕ ਨੇ ਮਿੱਤਰੋ ਇਹ।
ਕਬੂਤਰ ਸਾਰੇ ਟੋਟਲੀ ਠੀਕ ਹੈ। ਆਪਣੇ ਜੋੜੇ ਵਾਲਾ ਖੁੱਡਾ, ਬੱਚਾ ਵੀ ਠੀਕ ਹੈ, ਜੋੜਾ ਵੀ ਠੀਕ ਹੈ। ਤੇ ਆ ਇੱਥੇ ਕਬੂਤਰੀ ਦੇ ਅੰਡੇ ਪਏ ਹੈ। ਇਹ ਹੁਣ ਬੱਚੇ ਕੱਢੂਗੀ ਉਦੋਂ ਆਪਾਂ ਉਹ ਵੀ ਤੁਹਾਨੂੰ ਵਿਖਾਵਾਂਗੇ, ਜਿਵੇਂ ਜਿਵੇਂ ਦਿਨ ਨਿਕਲਣਗੇ। ਬਾਕੀ ਆ ਵੀ ਠੀਕ ਨੇ ਮਿੱਤਰੋ। ਦਾਣੇ ਆਪਾਂ ਇਹਨਾਂ ਨੂੰ ਹੁਣ ਪਾ ਦਿੰਨੇ ਆ। ਇਹ ਮਿੱਤਰੋ ਆਪਣਾ ਬਿਮਾਰ ਮਹਿਕਮਾ ਖੁੱਡਾ, ਇੱਕ ਉਹ ਉੱਤੇ ਬੈਠਾ, ਇੱਕ ਆ ਇੱਧਰ ਬੈਠਾ। ਇਹ ਪਤਾ ਨਹੀਂ ਕਦੋਂ ਸਹੀ ਹੋਣਗੇ, ਦਵਾਈ ਤਾਂ ਇਹਨਾਂ ਨੇ ਚੱਲ ਰਹੀ ਹੈ, ਬਾਕੀ ਪਤਾ ਨਹੀਂ ਵੀ ਕਦੋਂ ਠੀਕ ਹੋਣਗੇ। ਆਹ ਵੇਖੋ ਧੌਣ ਘੁਮਾਉਂਦੇ, ਧੌਣ ਪਤਾ ਨਹੀਂ ਇਹਨਾਂ ਦੀ ਕਿੱਦੇ ਸਹੀ ਹੋਊਗੀ। ਕਹਿੰਦੇ ਆ ਵੀ ਸਹੀ ਹੁੰਦੀ ਨਹੀਂ, ਬਾਕੀ ਵੇਖੋ ਟਰਾਈ ਕਰ ਰਹੇ ਆ, ਦਵਾਈ ਡੇਲੀ ਦੇ ਰਹੇ ਆ ਇਹਨਾਂ ਨੂੰ। ਬਾਕੀ ਵੇਖੋ ਵੀ ਹੋ ਜੇ ਤਾਂ ਵਧੀਆ ਗੱਲ ਹੈ, ਨਾ ਹੋਈ ਤਾਂ ਫਿਰ ਫਿਰਦੇ ਤਾਂ ਹੈ ਹੀ ਇੱਥੇ। ਰੱਬ ਸੁੱਖ ਰੱਖੇ, ਕੀ ਪਤਾ ਹੋਈ ਜੇ। ਉਹ ਵੇਖੋ ਕਿਵੇਂ ਧੌਣ ਘੁਮਾਉਂਦਾ। ਚਲੋ ਵੈਸੇ ਠੀਕ ਨੇ, ਦਾਣਾ ਪਾਣੀ ਖਾਂਦੇ ਆ, ਠੀਕ ਹੈ ਵੈਸੇ। ਇਹ ਆਪਣੇ ਕਬੂਤਰੀਆਂ ਵਾਲਾ ਖੁੱਡਾ ਹੈਗਾ ਮਿੱਤਰੋ। ਇਹ ਸਾਰੀਆਂ ਕਬੂਤਰੀਆਂ ਹੈਗੀਆਂ ਨੇ, ਵਿੱਚ ਇੱਕ ਦੋ ਬੱਚੇ ਹੈਗੇ ਆ। ਆਹ ਵੀ ਕੱਲ੍ਹ ਆਪਾਂ ਜਿਹੜੇ ਉਡਾਏ ਸੀਗੇ ਦੋਵੇਂ ਭਰਾ, ਇਹ ਵੀ ਠੀਕ ਹੈ ਦੋਨੋਂ। ਤੇ ਕੱਲ੍ਹ ਠੀਕ ਉੱਡੇ ਸੀਗੇ, ਆ ਗਏ ਸੀ ਕੱਲ੍ਹ ਘਰੇ ਦੋਨੋਂ। ਪਰਸੋਂ ਤਾਂ ਇੱਕ ਆ ਗਿਆ ਸੀ ਤੇ ਇੱਕ ਗੁਰਦੁਆਰੇ ਕੰਨੀ ਜਾ ਕੇ ਬਹਿ ਗਿਆ ਸੀਗਾ। ਕੱਲ੍ਹ ਫਿਰ ਉਡਾਏ ਸੀਗੇ, ਫਿਰ ਕੱਲ੍ਹ ਦੋਨੋਂ ਘਰੇ ਸਿੱਧੇ ਆਏ ਸੀਗੇ। ਬਾਕੀ ਆਹ ਸਾਰੀਆਂ ਕਬੂਤਰੀਆਂ ਹੈਗੀਆਂ, ਆਹ ਵੀ ਸਾਰੀਆਂ ਠੀਕ ਠਾਕ ਨੇ, ਦਵਾਈ ਪਾਣੀ ਦੀ ਨਹੀਂ ਲੋੜ ਹੈਗੀ ਇਹਨਾਂ ਨੂੰ। ਬਾਕੀ ਠੀਕ ਹੈ, ਸਾਰੇ ਜਾਨਵਰ ਆਪਣੇ ਸੈੱਟ ਹੈ ਜਮਾਂ। ਤੇ ਮਿੱਤਰੋ ਵੀਡੀਓ ਵੇਖਣ ਲਈ ਨਾ ਚੈਨਲ ਕਰ ਲਓ ਸਬਸਕ੍ਰਾਈਬ, ਤੇ ਡੇਲੀ ਆਪਾਂ ਡੇਲੀ ਦੀ ਅਪਡੇਟ ਪਾਇਆ ਕਰਾਂਗੇ, ਜੋ ਵੀ ਆਪਣੇ ਕੋਲ ਹੋਊਗੀ ਆਪਾਂ ਡੇਲੀ ਦੀ ਅਪਡੇਟ ਪਾਇਆ ਕਰਾਂਗੇ। ਠੀਕ ਹੈ ਮਿੱਤਰੋ।